ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਸਾਡੇ ਸ਼ਹੀਦ
ਨੇ ਕੋਈ ਹਸਪੀਟਲਾਂ 'ਚ ਕੋਈ ਨਹੀਂ ਕਿਸੇ ਨੂੰ ਪੁੱਛਦਾ। ਇਹਨਾਂ ਦਾ 70 ਸਾਲਾਂ ਦੀ ਲੁੱਟ ਤੁਹਾਨੂੰ ਸਾਰੀ ਉਮਰ ਹੀ ਨਹੀਂ ਉੱਠਣ ਦੇਣੀ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਸਾਡੇ ਏਕਤਾ ਜਿੰਦਾਬਾਦ। ਸਾਡੇ ਸ਼ਹੀਦ ਨੂੰ ਲਾਲ ਸਲਾਮ। ਲੋਕ ਸਾਡੇ ਸ਼ਹੀਦ ਨੂੰ ਇਨਸਾਫ ਦਿਵਾ ਕੇ ਰਹਾਂਗੇ। ਇੱਥੋਂ ਦਾ ਘਟੀਆ ਪ੍ਰਸ਼ਾਸਨ ਮੁਰਦਾਬਾਦ।
ਪਿੰਡਾਂ ਦੇ ਵਿੱਚ ਉੱਥੇ ਫ੍ਰੀ ਹੁੰਦੇ ਨੇ ਟੈਸਟ, ਫ੍ਰੀ ਅਲਟਰਾਸਾਊਂਡ ਵੀ ਸੰਗਰੂਰ ਕਰਦੇ ਨੇ, ਤੁਹਾਡੇ ਪੈਸੇ ਨਹੀਂ ਲਏ ਜਾਣਗੇ।
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ। ਸਾਡੇ ਸ਼ਹੀਦ ਨੂੰ ਲਾਲ ਸਲਾਮ। ਲੋਕ ਏਕਤਾ ਜਿੰਦਾਬਾਦ।
ਮੇਰਾ ਨਾਮ ਅਮਰੀਕ ਗੰਡੂਆ, ਜ਼ਿਲ੍ਹਾ ਪ੍ਰਧਾਨ ਬੀਕੇਯੂ ਉਗਰਾਹਾਂ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਦਾ ਸਾਡੀ ਜ਼ਿਲ੍ਹੇ ਦੀ ਮੀਟਿੰਗ ਰੱਖੀ ਦੀ ਅਸੀਂ ਉਰੇ ਲਹਿਰੇ ਚ ਐਸਡੀਐਮ ਦਫ਼ਤਰ। ਸਾਡਾ ਪ੍ਰੋਗਰਾਮ ਚੱਲ ਰਿਹਾ ਹੈ। ਸਾਡਾ ਵੀਰ ਸ਼ਹੀਦ ਹੋ ਗਿਆ ਸੰਗਤਪੁਰੇ ਵਾਲਾ ਨੌਜਵਾਨ, ਸੈਲੋ ਮੂਹਰੇ ਬੈਠੇ ਤੇ ਅਸੀਂ 11 ਤਰੀਕ ਨੂੰ, ਉਹ ਦਮ ਤੋੜ ਗਿਆ ਤੇ ਉੱਥੋਂ ਸੰਗਰੂਰ ਲੈ ਗਏ, ਸੰਗਰੂਰੋਂ ਪਟਿਆਲੇ ਲੈ ਗਏ, ਪਟਿਆਲੇ ਉਹ ਦਮ ਤੋੜ ਗਿਆ, ਜਾਣੀ ਮੁੱਕ ਚੁੱਕਿਆ। ਉਦੋਂ ਦਾ ਪੰਜਾਬ ਦੀ ਸਰਕਾਰ ਤੇ ਅਫਸਰਸ਼ਾਹੀ, ਡੀਸੀ ਸਾਹਿਬ ਜਾਣੀ ਉਹਨੂੰ ਮੁਆਵਜ਼ਾ ਦੇਣ ਵਾਸਤੇ ਉਸ ਪਰਿਵਾਰ ਨੂੰ ਜਾਣੀ ਆਲ ਮਟੋਲਾ ਕਰ ਰਹੇ ਨੇ। ਕਦੇ ਕਹਿੰਦੇ ਨੇ ਜੀ ਐਂ ਕਰ ਲਓ ਜੀ, ਐਂ ਕਰ ਲਓ, ਅਸੀਂ ਚੋਣਾਂ ਤੋਂ ਬਾਅਦ ਉਹ ਕਰ ਦਾਂਗੇ। ਅਸੀਂ ਇਹਨਾਂ ਨੂੰ ਦਲੀਲਾਂ ਪਿੱਲੀਆਂ ਸਾਰੀਆਂ ਦੱਸੀਆਂ ਵੀ ਜਿਹੜੇ ਇਸ ਤਰ੍ਹਾਂ ਦੇ ਸ਼ਹੀਦ ਅੰਦੋਲਨਾਂ ਦੇ ਅਧੀਨ ਦਮ ਤੋੜਦੇ ਨੇ, ਅਟੈਕ ਨਾਲ ਮੁੱਕਦੇ ਨੇ, ਕਾਸੇ ਨਾਲ ਮੁੱਕਦੇ ਨੇ। ਅਸੀਂ ਪਹਿਲਾਂ ਚੋਣ ਜਾਬਤੇ ਦੇ ਵਿੱਚ ਮੁਆਵਜ਼ੇ ਲੈਤੇ ਨੇ। ਪ੍ਰੀਤਮ ਸਿੰਘ ਛਾਜਲੀ ਦਾ ਹੁੰਦਾ ਸੀ, ਥਾਣੇ ਮੂਹਰੇ ਧਰਨਾ ਲੱਗਿਆ ਹੋਇਆ ਸੀ ਇਸੇ ਲਹਿਰੇ ਦੇ ਵਿੱਚ, ਜਾਣੀ ਕਿ ਉਹਨੂੰ ਸਾਨੂੰ ਉੱਥੇ ਅਟੈਕ ਹੋ ਗਿਆ, ਉਹ ਮੁੱਕ ਚੁੱਕਿਆ। ਉਹਦਾ 22 ਦਿਨਾਂ ਬਾਅਦ ਚੋਣ ਜਾਬਤੇ ਦੇ ਵਿੱਚ ਚੈੱਕ ਦਿੱਤੇ ਨੇ ਸਾਨੂੰ, ਅਸੀਂ ਮੁਆਵਜ਼ਾ ਲੈਤਾ ਹੈ। ਕਰਜ਼ੇ ਤੇ ਲੀਕ ਮਾਰੀ ਹੈ ਸਰਕਾਰਾਂ ਨੇ। ਉਦੋਂ ਕਿਹੜਾ ਸਰਕਾਰ ਤੀ ਕੋਈ, ਉਦੋਂ ਵੀ ਡੀਸੀ ਸਾਹਿਬ ਦੇ ਬਾਰਗੇ ਬੈਠ ਕੇ ਫਿਰ ਅਸੀਂ ਲੈਤਾ ਤੀ ਇਹ ਮੁਆਵਜ਼ਾ। ਇਸ ਕਰਕੇ ਇੱਕ ਤਾਂ ਇਹ ਮੈਟਰ ਹੈ ਸਾਡਾ ਅੱਜ ਦਾ, ਇਹਦਾ ਅਸੀਂ 27 ਤਰੀਕ ਨੂੰ ਇੱਥੇ ਸ਼ਹਿਰ ਦੇ ਵਿੱਚ ਤਿੱਖਾ ਪ੍ਰੋਗਰਾਮ ਕਰਾਂਗੇ। ਉਹ ਕਿਤੇ ਵੀ ਹੋ ਸਕਦਾ ਹੈ, ਉਹ ਮੌਕੇ ਤੇ ਵਿਚਾਰਾਂਗੇ। ਅੱਜ ਦਾ ਉਹਦਾ ਐਲਾਨ ਕੀਤਾ ਅਸੀਂ। ਇੱਕ ਸਾਡਾ ਜਹਾਂਗੀਰ ਵਾਲਾ ਮੈਟਰ ਹੈ, ਜ਼ਮੀਨੀ ਮਸਲਾ ਹੈ। ਉਹ ਬੀਬੀ ਕਿਰਨ ਜੀ ਦਾ, ਉਹਦਾ ਨਾਂ ਕਿਰਨਾ, ਤੇ ਉਹਦਾ ਪਿਤਾ ਜੀ ਗੁਰਚਰਨ ਤੀ ਜਿਹੜਾ, ਉਹਦੇ ਨਾਂ ਦੇ ਇੱਕ ਗੁਰਚਰਨ ਹੋਰ ਤੀ ਸਰਪੰਚ ਮੌਕੇ ਦਾ, ਜਿਹੜਾ ਉਹ ਚਾਤਰ ਚਲਾਕੀ ਨਾਲ ਜ਼ਮੀਨ ਉਹੀ ਦੱਬੀ ਬੈਠਾ ਤੀ ਸੀਂਦ ਮੁਖਤੀ।
ਤੇ ਜਾਲੀ ਇੰਤਕਾਲ, ਜਾਲੀ ਰਜਿਸਟਰੀ ਕਰਾ ਕੇ, ਤੇ ਜਿਹਦੇ ਵਿੱਚ ਦੋਸ਼ੀ ਕਾਨੂੰਗੋ ਪਟਵਾਰੀ ਵੀ ਹੈ, ਤਹਿਸੀਲਦਾਰ ਵੀ ਹੈ। ਇਸ ਕਰਕੇ ਉਹ ਮੀਤ ਹੇਰ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਨੇ। ਉਹਨੇ ਛਾਤੀ ਤੇ ਹੱਥ ਮਾਰਿਆ ਵੀ ਤੁਹਾਡਾ ਉਹ ਮਸਲਾ ਬਹੁਤ ਦਰੁਸਤ ਹੈ ਜੀ, ਉਹਦਾ ਕਾਗਜ਼ੀ ਤੁਹਾਡੇ ਨਾਂ ਬੋਲਦੇ ਨੇ, ਤੁਸੀਂ ਹਾਈ ਕੋਰਟ 'ਚ ਪੈਸੇ ਭਰ ਰੱਖੇ ਨੇ ਉਹਦੇ ਸਮੇਤ ਟਰਸਟ, ਵੀ ਉਹ ਜ਼ਮੀਨ ਤੁਹਾਡੇ ਨਾਲ ਇੰਤਕਾਲ ਹੋ ਜਾਊਗਾ ਤੇ ਮੋਟਰ ਦਾ ਟਰਾਂਸਫਾਰਮ ਖੋਲ੍ਹਿਆ ਜਿਹੜਾ ਉਹ ਸਰਪੰਚ ਨੇ ਗੁਰਚਰਨ ਨੇ, ਉਹ ਟਰਾਂਸਫਾਰਮ ਟਿਕ ਜਾਊਗਾ। ਜਾਣੀ 13-14 ਦਿਨ ਹੋ ਗਏ ਤੇ ਕੋਈ ਟਰਾਂਸਫਾਰਮ ਨਹੀਂ ਟਿਕਿਆ। ਜਦੋਂ ਅਸੀਂ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਆ ਬਰਨਾਲੇ ਦੇ ਵਿੱਚ, ਸਾਡੇ ਸੂਬਾ ਪ੍ਰਧਾਨ ਜੀ ਨੇ ਐਲਾਨ ਕੀਤਾ ਤੇ ਜਾਣੀ ਫਿਰ ਉਸ ਪ੍ਰੈਸ ਕਾਨਫਰੰਸ ਦੇ ਬਿਆਨ ਦੇ ਨਾਲ ਤਾਂ ਉਹ ਕੱਲ੍ਹ ਛੁੱਟੀ ਵਾਲੇ ਦਿਨ ਟਰਾਂਸਫਾਰਮ ਟਿਕ ਗਿਆ। ਇਸ ਕਰਕੇ ਇੱਕੋ ਜ਼ਮੀਨੀ ਰੌਲਾ ਸਾਡਾ, ਜਿੰਨਾ ਤੱਕ ਉਹ ਜ਼ਮੀਨ ਦਾ ਹੱਲ ਨਹੀਂ ਕਰਦੇ ਸਾਡੀ ਦਾ, ਜਿਹੜਾ ਚੋਣਾਂ ਨਾਲ ਕੋਈ ਸੰਬੰਧ ਨਹੀਂ ਹੈ ਉਹਦਾ। ਇਸ ਕਰਕੇ ਉਹ ਮੀਤ ਹੇਰ ਦਾ ਇਸ ਹਲਕੇ ਦੇ ਵਿੱਚ 27 ਤਰੀਕ ਤੱਕ, 27 ਤਰੀਕ ਤੋਂ ਬਾਅਦ ਵਿਰੋਧ ਹੋਊਗਾ, ਜਿਵੇਂ ਬੀਜੇਪੀ ਦਾ ਹੁੰਦਾ। ਅਸੀਂ ਨਹੀਂ ਚਾਹੁੰਦੇ ਤੇ ਵੀ ਆਮ ਪਾਰਟੀ ਦਾ ਵਿਰੋਧ ਹੋਵੇ ਜਾਂ ਕਿਸੇ ਹੋਰ ਪਾਰਟੀ ਦਾ ਹੋਵੇ। ਸਾਡਾ ਇਕੱਲੀ ਟਾਰਗੇਟ ਬੀਜੇਪੀ ਤੀ, ਜਿਹਨੇ ਬਾਰਡਰਾਂ ਦੇ ਉੱਤੇ ਨੌਜਵਾਨ ਮਾਰੇ ਨੇ, ਗੋਲੀਆਂ ਚਲਾਈਆਂ ਨੇ, ਅੱਥਰੂ ਗੈਸ ਦੇ ਗੋਲੇ ਛੱਡੇ ਨੇ, ਤੇ ਐਂ ਸਮਝ ਲੈ ਜਿਵੇਂ ਪਾਕਿਸਤਾਨ ਦੇ ਲੋਕ ਹੁੰਦੇ ਨੇ, ਉਹਦਾ ਵਿਰੋਧ ਆ ਸਾਡਾ ਪੰਜਾਬ ਦੇ ਵਿੱਚ। ਇਸ ਕਰਕੇ ਹੁਣ ਆਮ ਪਾਰਟੀ ਨੂੰ ਸਾਡੀ ਇਹ ਬੇਨਤੀ ਤੀ ਵੀ ਤੁਸੀਂ ਨਾ ਕਰਾਓ ਆਪਦਾ ਵਿਰੋਧ, ਇਹ ਹੋਊਗਾ ਹੁਣ ਜਿੰਨਾ ਤੱਕ ਜਹਾਂਗੀਰ ਵਾਲਾ ਤੇ ਆਹ ਮੈਟਰ ਦਾ ਹੱਲ ਨਹੀਂ ਕਰਦੇ। ਇਸ ਕਰਕੇ ਅੱਜ ਦੀ ਮੀਟਿੰਗ ਦਾ ਸਾਡਾ ਸਿੱਟਾ ਹੀ।
ਨਾਮ ਹੈ ਜੀ?
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ।
ਅੱਜ ਦਾ ਕੀ ਪ੍ਰੋਗਰਾਮ ਹੈ ਜੀ?
ਅੱਜ ਅਸੀਂ ਲਹਿਰੇ ਗਾਗੇ ਐਸਡੀਐਮ ਦਫ਼ਤਰ ਜਿਹੜਾ ਸਾਡਾ ਮੋਰਚਾ ਲੱਗਿਆ ਹੋਇਆ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਉਸ ਮੋਰਚੇ ਦੇ ਵਿੱਚ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਕੀਤੀ ਆ, ਜ਼ਿਲ੍ਹਾ ਪ੍ਰਧਾਨ ਅਮਰੀਕ ਸਿੰਘ ਗੰਡੂਆ ਤੇ ਦਲਵਾਰਾ ਸਿੰਘ ਸਾਜਲਾ ਦੀ ਅਗਵਾਈ ਦੇ ਵਿੱਚ। ਕਿਉਂਕਿ ਜਿਹੜਾ ਇੱਥੋਂ ਦੀ ਸਰਕਾਰ ਆ, ਇੱਥੋਂ ਦਾ ਪ੍ਰਸ਼ਾਸਨ ਆ, ਲਗਾਤਾਰ ਜਾਣੀ ਸਾਡੇ ਜਿਹੜੇ ਮਸਲੇ ਨੇ ਉਹਨਾਂ ਨੂੰ ਲਟਕਾ ਰਿਹਾ ਹੈਗਾ। ਸਾਡਾ ਕਿਸਾਨ ਜਾਣੀ ਲਗਾਤਾਰ ਪਿਛਲੀ 11 ਤਰੀਕ ਤੋਂ, ਜਿਹਦੀ ਡੈੱਡ ਬੋਡੀ ਰਜਿੰਦਰਾ ਹਸਪਤਾਲ ਪਟਿਆਲੇ ਦੇ ਵਿੱਚ ਪਈ ਹੈਗੀ ਆ, ਜਿਹਦੀ ਜਾਣੀ ਜੋ ਸ਼ਹੀਦ ਹੋਇਆ ਮੋਰਚੇ 'ਚ, ਉਹਦੇ ਮੁਆਵਜ਼ੇ ਵਾਲੀ ਗੱਲ ਆ, ਲਟਕਾਈ ਜਾ ਰਿਹਾ ਪ੍ਰਸ਼ਾਸਨ। ਉਧਰ ਸਾਡਾ ਜਹਾਂਗੀਰ ਦੇ ਵਿੱਚ ਜ਼ਮੀਨੀ ਮਸਲਾ ਚੱਲਦਾ ਹੈਗਾ। ਇਹਨਾਂ ਮਸਲਿਆਂ ਨੂੰ ਲੈ ਕੇ ਅਸੀਂ ਪਿਛਲੇ ਦਿਨਾਂ 'ਚ ਸੂਬੇ ਦੀ ਵੱਡੀ ਪ੍ਰੈਸ ਕਾਨਫਰੰਸ ਕੀਤੀ ਆ, ਜਿਹੜਾ ਆਉਣ ਵਾਲੀ 5 ਤਰੀਕ ਨੂੰ ਇਹਨਾਂ ਦਾ ਮੰਤਰੀ ਹੈਗਾ ਮੀਤ ਹੇਅਰ ਬਰਨਾਲੇ ਦੇ ਵਿੱਚ, ਉੱਥੇ ਅਸੀਂ ਪੱਕਾ ਮੋਰਚਾ ਲਾਉਣ ਜਾ ਰਹੇ ਹਾਂ। ਉਹਦੀ ਤਿਆਰੀ ਦੇ ਵਜੋਂ ਮੀਟਿੰਗ ਕੀਤੀ ਆ। ਜਿਹੜਾ ਲਹਿਰੇ ਦੇ ਵਿੱਚ ਸਾਡਾ ਮੋਰਚਾ ਲੱਗਿਆ ਹੋਇਆ, ਇਸ ਮੋਰਚੇ ਨੂੰ ਕਾਮਯਾਬ ਕਰਨ ਦੇ ਲਈ, ਇਸ ਮੋਰਚੇ ਨੂੰ ਹੱਲ ਕਰਵਾਉਣ ਦੇ ਲਈ ਆਉਣ ਵਾਲੀ 27 ਤਰੀਕ ਨੂੰ ਅਸੀਂ ਤਿੱਖਾ ਐਕਸ਼ਨ ਆ ਜਿਹੜਾ ਉਹ ਕਰਨ ਜਾ ਰਹੇ ਹਾਂ। ਦੇ ਨਾਲ ਹੀ ਅਸੀਂ ਇੱਕ ਫੈਸਲਾ ਇਹ ਕੀਤਾ ਹੈਗਾ ਕਿ ਅਸੀਂ ਜਿਹੜਾ ਇੱਥੋਂ ਦਾ ਮੰਤਰੀ ਆ ਮੀਤ ਹੇਅਰ, ਲਹਿਰੇ ਦੇ ਕਿਸੇ ਪਿੰਡ 'ਚ ਵੀ ਆਊਗਾ, ਉਹਦਾ ਅਸੀਂ ਅੱਜ ਤੋਂ ਹੀ ਉਹਦੀਆਂ ਡੇਟਾਂ ਦੇਖਾਂਗੇ, ਉਹਦੇ 'ਚ ਅਸੀਂ ਉਹਦਾ ਉੱਥੇ ਆਉਣ ਤੇ ਵਿਰੋਧ ਕਰਾਂਗੇ, ਉਹਨੂੰ ਤਿੱਖੇ ਸਵਾਲ ਕਰਾਂਗੇ।
ਲਹਿਰੇ ਬਲਾਕ ਦੇ ਵਿੱਚ। ਤੇ ਦੂਜਾ ਹੈਗਾ ਜਿਹੜਾ 5 ਮਈ ਤੋਂ ਬਾਅਦ ਅਸੀਂ ਸਾਰੇ ਪੰਜਾਬ ਦੇ ਵਿੱਚ ਅਸੀਂ ਵਿਚਾਰਿਆ ਹੋਇਆ ਹੈਗਾ, ਸਾਰੇ ਪੰਜਾਬ 'ਚ, ਸਾਰੇ ਜ਼ਿਲ੍ਹੇ ਦੇ ਵਿੱਚ ਜਿੱਥੇ ਇਹਨੇ ਮੀਤ ਹੇਅਰ ਨੇ ਖੜਨਾ, ਉਹ ਵੱਡਾ ਭਾਵੇਂ ਮਲੇਰਕੋਟਲਾ ਹੋਵੇ, ਭਾਵੇਂ ਬਰਨਾਲਾ ਹੋਵੇ, ਸੰਗਰੂਰ ਹੋਵੇ, ਉੱਥੇ ਆਉਣ ਵਾਲੇ ਦਿਨਾਂ 'ਚ 5 ਤੋਂ ਬਾਅਦ ਅਸੀਂ ਸਾਰੇ ਮਤਲਬ ਉਹਦੀ ਕੰਸਟੀਚੂਐਂਸੀ ਹੈਗੀ ਜਿਹੜੀ, ਉਹ 'ਚ ਵਿਰੋਧ ਕਰਾਂਗੇ। ਇਸ ਕਰਕੇ ਇਹ ਮਸਲਾ, ਕਿਉਂਕਿ ਇੱਥੋਂ ਦਾ ਐਸਡੀਐਮ, ਇੱਥੋਂ ਦੇ ਡੀਸੀ ਸਾਹਿਬ ਇਹ ਕਹੀ ਜਾਂਦੇ ਨੇ ਵੀ ਚੋਣ ਜਾਬਤਾ ਲੱਗਿਆ ਹੋਇਆ। ਜਿਹੜੇ ਸ਼ਹੀਦਾਂ ਨੂੰ ਤੁਸੀਂ ਲਗਾਤਾਰ ਪਹਿਲਾਂ ਮੁਆਵਜ਼ਾ ਦਿੰਦੇ ਰਹੇ ਹੋ, ਇਹ ਤਾਂ ਇੱਕ ਪਾਲਿਸੀ ਬਣੀ ਹੋਈ ਆ, ਇਹ ਪਾਲਿਸੀ ਦੇ ਨਾਲ ਚੋਣ ਜਾਬਤੇ ਦਾ ਕੋਈ ਸੰਬੰਧ ਹੀ ਨਹੀਂ ਹੋਣਾ ਚਾਹੀਦਾ। ਇਸ ਕਰਕੇ ਅਸੀਂ ਕਹਿੰਦੇ ਹੈਗੇ ਆ 10 ਲੱਖ ਰੁਪਇਆ ਮੁਆਵਜ਼ਾ ਦਿਓ, ਸਰਕਾਰੀ ਨੌਕਰੀ ਦਿਓ ਪਰਿਵਾਰ ਨੂੰ ਤੇ ਪਰਿਵਾਰ ਸਰ ਕੀਤਾ ਚੜ੍ਹਿਆ ਸਾਰਾ ਕਰਜ਼ਾ ਖਤਮ ਕੀਤਾ ਜਾਵੇ। ਅੱਜ ਅਸੀਂ ਜਣੀ ਇਹ ਜ਼ਿਲ੍ਹਾ 'ਚ ਮੀਟਿੰਗ ਕਰਕੇ ਅਸੀਂ ਇੱਥੇ ਸੰਬੋਧਨ ਦੇ ਵਿੱਚ ਵੀ ਸਾਡੇ ਆਗੂ ਨੇ ਜਿਹੜੇ ਅਗਲੇ ਆਉਣ ਵਾਲੇ ਦਿਨਾਂ ਦੇ ਜਿਹੜੇ ਪ੍ਰੋਗਰਾਮ ਨੇ, ਆਉਣ ਵਾਲੀ 27 ਤਰੀਕ ਨੂੰ ਅਸੀਂ ਤਿੱਖਾ ਪ੍ਰੋਗਰਾਮ ਕਰਨ ਜਾ ਰਹੇ ਹਾਂ।
ਕੱਟੀਆਂ ਹੋਈਆਂ ਨੇ।